ਰਿਜ਼ਲਟ ਸੀ ਉਹ ਅਨਾਉਂਸ ਹੋਣ ਲੱਗੇ ਨੇ।
ਹੋ ਜਾਓ ਬੁੱਲਾਂ ਤੋਂ ਇੱਧਰ ਖੜ ਕੇ ਦੇਖੀ ਜਾਓ, ਨੇੜੇ ਨਾ ਰਹੋ ਭਰਾ ਬਣ ਕੇ। ਸਾਰੇ ਦੇ ਸਾਰੇ ਪਿੱਛੇ ਆ ਜਾਓ,
ਜੱਜਮੈਂਟ ਪੂਰੀ ਹੋ ਚੁੱਕੀ ਹੈ, ਰਿਜ਼ਲਟ ਬੋਲੇ ਜਾਣਗੇ।
ਪਿੱਛੇ ਹੋ ਜਾਓ, ਪਿੱਛੇ। ਹੋਰ ਮੈਂ ਗੇਅਰ ਪਾ ਲਓ ਥੋੜਾ ਜਿਹਾ। ਸਾਰੇ ਜਣੇ ਇੱਥੋਂ ਖੜ ਕੇ ਦੇਖੋ ਤਾਂ ਕਿ ਬਾਹਰਲਿਆਂ ਨੂੰ ਵੀ ਦਿਖ ਜੇ। ਜਸਵੀਰ,
ਖੀਰੇ ਕੱਟਿਆਂ ਦੇ ਜਿਹੜੇ ਮੁਕਾਬਲੇ ਨੇ, ਰਿਜ਼ਲਟ ਫਾਈਨਲ ਹੋ ਚੁੱਕਿਆ, ਅਨਾਉਂਸ ਕਰਨ ਵਾਲਾ ਬਸ ਜੱਜ ਕੁਛ ਟਾਈਮ 'ਚ ਹੀ ਜੱਜ ਸਾਹਿਬ ਰਿਜ਼ਲਟ ਅਨਾਉਂਸ ਕਰਨ ਲਈ ਤਿਆਰ ਨੇ।
ਬਸ ਬੇਨਤੀ ਆ, ਜਿੱਥੇ ਖੜੇ ਹੋ ਇੱਥੇ ਹੀ ਖੜੇ ਰਹੋ, ਗਾਹਾਂ ਨਾ ਜਾਇਓ। ਰਿੰਗ ਦੇਖਣ ਦਾ ਜ਼ਿਆਦਾ ਨਜ਼ਾਰਾ ਆਊਗਾ।
ਹਾਂਜੀ।
ਸਾਈਡ ਤੇ ਬੁੱਲ ਦੇਖਣੇ ਆ, ਸਾਈਡਾਂ ਤੇ ਲੱਗ ਜਾਓ ਹੁਣ ਤੁਸੀਂ। ਭਾਈ ਇੱਧਰ ਨੇ ਇੱਧਰ ਨੂੰ ਹੋ ਜਾਓ ਤੇ ਤੁਸੀਂ ਪਿੱਛੇ ਹੋ ਜਾਓ, ਕੱਟੇ ਮੂਹਰੇ ਲਿਆਓਗੇ, ਤੁਸੀਂ ਪਿੱਛੇ ਹੋ ਜਾਓ ਭਰਾ ਬਣ ਕੇ। ਆਹ ਕੱਟਿਆਂ ਨੂੰ ਉਰੇ ਕਰ ਲਓ ਜੀ, ਤੁਸੀਂ ਪਿੱਛੇ ਹੋ ਜਾਓ, ਸਾਰੇ ਜਣੇ ਪਿੱਛੇ ਹੋ ਜਾਓ, ਬੇਨਤੀ ਆ। ਇੱਥੇ ਖੜਾ ਲੱਗ ਜਾਓ ਵੀਰੇ। ਬੁੱਲਾਂ ਨੂੰ ਇੱਥੇ ਰੱਖੋ, ਜ਼ਿਆਦੇ ਅੱਗੇ ਨਾ ਲੈ ਕੇ ਜਾਓ। ਤੁਹਾਡੇ ਬੁੱਲਾਂ ਦਾ ਮੱਥਾ ਦੇਖਣਾ, ਪੈਰ ਦੇਖਣੀਆਂ, ਲੱਤਾਂ ਦੇਖਣੀਆਂ, ਉਹ ਸਹੀ ਦਿਖਾਓਗੇ। ਆਪਦੇ ਨਾਲੋਂ ਤੁਹਾਨੂੰ ਬੁੱਲ ਜ਼ਿਆਦੇ ਦਿਖਾਉਣਾ ਚਾਹੀਦਾ। ਜੇ ਤੁਸੀਂ ਮੂਹਰੇ ਹੋਵੇ, ਬੁੱਲ ਡਿੱਗ ਗਿਆ ਤਾਂ ਪਿੱਛੇ ਰਹਿ ਜਾਊਗਾ। ਇਸ ਕਰਕੇ ਆਪਦੇ ਬੁੱਲ ਤੇ ਪੂਰਾ ਧਿਆਨ ਰੱਖੋ। ਜੋ ਜੱਜ ਸਾਹਿਬਾਨ ਨੇ ਨੋਟ ਕਰਨਾ, ਉਹਨੂੰ ਦਿਖਾਉਣ ਦੀ ਕੋਸ਼ਿਸ਼ ਕਰੋ। ਤੁਹਾਡੀ ਅੱਖ ਜੱਜ ਦੀ ਅੱਖ 'ਚ ਹੋਣੀ ਚਾਹੀਦੀ ਆ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਤੁਹਾਡੇ ਬੁੱਲ ਨੂੰ ਦੇਖ ਲਿਆ ਜਾਂ ਨਿਗਾਹ ਕਿਤੇ ਹੋਰ ਆ। ਜਿੰਨਾ ਤੁਸੀਂ ਵਧੀਆ ਪਰਫਾਰਮ ਕਰਾ ਜਾਓਗੇ, ਓਨਾ ਤੁਹਾਡਾ ਨੰਬਰ ਬਣ ਜੂ। ਜਿੰਨਾ ਧੱਕਾ ਕਰੋਗੇ, ਓਨੇ ਪਿੱਛੇ ਰਹਿ ਜਾਓਗੇ। ਸਾਰੇ ਦੇ ਸਾਰੇ ਬਾਈ ਬਣ ਕੇ ਥੋੜਾ ਜਿਹਾ ਚੱਕਰ ਖੁੱਲਾ ਕਰ ਲਓ, ਪਿੱਛੇ ਹੋ ਜਾਓ।
ਹੈਲੋ ਬਈ, ਮੋਹਰਾ ਚਾਰ ਦੰਦ ਆ ਜਾਓ ਨੀਲੀ ਰਾਵੀ ਵਾਲੇ ਵਿੱਚ, ਜੱਜਮੈਂਟ ਸ਼ੁਰੂ ਹੋ ਚੁੱਕੀ ਆ।
ਲੋ ਜੀ, ਮੋਹਰੇ ਚਾਰ ਦੰਦ ਦੇ ਕੱਟੇ ਉੱਧਰ ਲੈ ਕੇ ਪਹੁੰਚ ਜਾਓ, ਜੱਜਮੈਂਟ ਸ਼ੁਰੂ ਹੋ ਚੁੱਕੀ ਆ।
ਚਾਰ ਦੰਦ ਦੇ ਕੱਟੇ,
ਮੋਹਰੇ ਨਸਲ ਦੇ ਚਾਰ ਦੰਦ ਦੇ ਕੱਟੇ। ਬਾਈ ਜੀ, ਰਿੰਗ ਚ ਇਕੱਠ ਨਾ ਕਰਿਓ ਤਾਂ ਜ਼ਿਆਦਾ ਵਧੀਆ।
ਚਾਰ ਦੰਦ ਵਾਲੇ ਵੀ ਜਲਦੀ ਜਲਦੀ ਆ ਜਾਓ। ਚਾਰ ਦੰਦ ਮੋਹਰਾ ਦੇ ਨੀਲੀ ਰਾਵੀ ਵਾਲੇ ਰਿੰਗ 'ਚ ਆ ਜਾਓ। ਤੇਜ਼ ਦੀ ਖੱਬੀ ਸਾਈਡ ਤੇ ਆ ਜਾਓ ਜੀ। ਚਾਰ ਦੰਦ ਦੋ ਨੰਬਰ ਰਿੰਗ ਦੇ ਵਿੱਚ ਆ ਮੋਹਰਾ। ਹੈਲੋ, ਮੁੰਡਾ ਚਾਰ ਦੰਦ ਲੈ ਕੇ ਆ ਜਾਓ ਜੀ। ਚਾਰ ਦੰਦ ਝੋਟਿਆਂ ਦਾ ਰਿੰਗ ਸ਼ੁਰੂ ਹੋ ਗਿਆ ਜੀ।
ਹੈਲੋ।
ਜਲਦੀ ਲਿਆਓ ਵੀਰ ਬਣ ਕੇ ਜਲਦੀ, ਕਿਉਂਕਿ ਟਾਈਮ ਨਾਲ ਆਪਣਾ ਕੰਮ ਸੰਪੂਰਨ ਹੋਵੇ।
ਖੀਰੇ ਕੱਟਿਆਂ ਦਾ ਜਿਹੜਾ ਫਾਈਨਲ ਮੁਕਾਬਲਾ ਹੈ, ਉਹਦੇ ਰਿਜ਼ਲਟ ਬਹੁਤ ਜਲਦੀ ਤੁਹਾਡੇ ਸਾਹਮਣੇ ਆਉਣ ਵਾਲੇ ਨੇ। ਵੱਧ ਤੋਂ ਵੱਧ ਖੀਰਿਆਂ ਦੇ ਵਿੱਚ ਖੀਰਿਆਂ ਦੇ ਰਿਜ਼ਲਟ ਦੇਖਣ ਲਈ ਚੈਨਲ ਨਾਲ ਜੁੜ ਜਾਓ ਜੀ।
ਬਈ ਜੱਜਮੈਂਟ ਸ਼ੁਰੂ ਹੋ ਚੁੱਕੀ ਆ ਗਈ ਚਾਰ ਦੰਦ ਦੀ, ਫਿਰ ਨਾ ਕੋਈ ਕਿਹਾ ਹੋ ਰਹਿ ਗਏ ਅਸੀਂ। ਲਿਆਓ ਬਈ ਸਾਹਣ ਜੇ ਕੋਈ ਯਾਰ ਇਹਨਾਂ ਦਾ ਚਾਰ ਦੰਦ।
ਦਰਸ਼ਕਾਂ 'ਚ ਬੇਸਬਰੀ ਨਾਲ
ਝੋਟਿਆਂ ਦੇ ਮੁਕਾਬਲੇ ਚੱਲੀ ਜਾਂਦੇ ਆ।
ਭਾਈ ਕਰ ਦੋ ਅਨਾਉਂਸ।
ਅੱਜ ਦੇ ਦਿਨ ਦਾ ਲਾਸਟ ਰਿੰਗ ਚੱਲ ਰਿਹਾ ਜੀ।
ਚਾਰ ਦੰਦ ਕੱਟਾ ਜਲਦੀ ਲਿਆਓ ਵੀਰੇ, ਆ ਜਾਓ ਹਿੰਮਤ ਨਾਲ।
ਜੱਜ ਸਾਹਿਬ ਉਧਰ ਬੈਕ ਸਾਈਡ ਤੋਂ ਹੈ ਜਿਹੜੀ ਨਿਰੀਖਣ ਕੱਟਿਆਂ ਦਾ ਕਰ ਰਹੇ ਨੇ। ਜੱਜਮੈਂਟ ਕਰਨੀ ਵੀ ਬਹੁਤ ਔਖੀ ਹੋ ਜਾਂਦੀ ਹੈ ਇਸ ਤਰ੍ਹਾਂ ਦੇ ਮੁਕਾਬਲਿਆਂ ਦੇ ਵਿੱਚ। ਇੱਕ ਤੋਂ ਇੱਕ ਸ਼ਾਨਦਾਰ ਜਿਹੜਾ ਬੱਚਾ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ। ਸਾਹਮਣੇ ਕਿਹੜਾ ਸੌਖੇ ਨੇ, ਜਿਵੇਂ ਕਹਿੰਦਾ ਝੋਟੇ ਸਾਹਮਣੇ ਕਿਹੜਾ ਸੌਖੇ ਨੇ। ਜ਼ੋਰ ਲੱਗਿਆ ਪਿਆ ਅੱਡੀ ਚੋਟੀ ਦਾ।
ਹਾਂਜੀ, ਚਾਰ ਦੰਦ ਕੋਰ ਆ ਗਿਆ ਬੁੱਲ।
ਇੱਕ ਤਾਂ ਮੁਕਾਬਲਿਆਂ ਦੀ ਸੋਚ ਰਿਜ਼ਲਟਾਂ ਦੀ, ਦੂਜਾ ਇਹਨਾਂ ਨੂੰ ਇੱਥੇ ਸਾਹਮਣਾ ਭਿੜਨ ਤੋਂ, ਧੱਕਾ ਕਰਨ ਤੋਂ।
ਹੋਰ ਆ ਜਾਓ ਵੀਰੇ, ਜਿਹਨਾਂ ਦਾ ਰਹਿੰਦਾ ਜਲਦੀ ਲਿਆਓ। ਜੱਜਮੈਂਟ ਸ਼ੁਰੂ ਹੋ ਗਈ ਆ। ਚੌਥੇ ਝੋਟੇ ਤੇ ਜੱਜਮੈਂਟ ਆ ਗਈ ਜੀ। ਪਹਿਲੇ ਰਾਉਂਡ ਦੀ ਜੱਜਮੈਂਟ ਸ਼ੁਰੂ ਹੋ ਚੁੱਕੀ ਆ, ਚੌਥੇ ਝੋਟੇ ਤੇ ਆ ਗਏ। ਜੇ ਕੋਈ ਰਹਿੰਦਾ ਤਾਂ ਵੀਰ ਜਲਦੀ ਆ ਜਾਓ, ਚਾਰ ਦੰਦ ਝੋਟਾ ਲੈ ਕੇ।
ਉਧਰੋਂ ਮੂਰਾ ਦੇ ਚਾਰ ਦੰਦ ਦੀ ਜਿਹੜੀ ਜੱਜਮੈਂਟ ਸ਼ੁਰੂ ਹੋ ਚੁੱਕੀ ਹੈ। ਮੂਰਾ ਦੇ ਵਿੱਚ ਤਾਂ ਮੁਕਾਬਲੇ ਫਸਦੇ ਹੁੰਦੇ ਨੇ, ਕਿਉਂਕਿ ਮੂਰਾ ਦੀ ਗਿਣਤੀ ਮੇਲਿਆਂ ਦੇ ਵਿੱਚ ਜ਼ਿਆਦਾ ਰਹਿੰਦੀ ਹੈ। ਹਜੇ ਖੀਰੇ ਵਾਲਿਆਂ ਦਾ ਹੀ ਮੁਕਾਬਲਾ ਫਸਿਆ ਪਿਆ।
ਹਾਂਜੀ ਬਾਈ, ਇੱਕ ਜ਼ਰੂਰੀ ਨੋਟਸ ਸਾਰੇ ਜਣੇ ਧਿਆਨ ਕਰ ਲਓ। ਜਿਵੇਂ ਚਾਰ ਦੰਦ ਦਾ ਕੰਪੀਟੀਸ਼ਨ ਚੱਲਿਆ, ਇਹਦੇ ਵਿੱਚੋਂ ਪਹਿਲੇ ਤਿੰਨ ਨੰਬਰਾਂ ਤੇ ਜਿਹੜੇ ਝੋਟੇ ਆਉਣਗੇ ਉਹ ਅਗਲੇ ਵੱਡੇ ਝੋਟਿਆਂ 'ਚ ਨਹੀਂ ਲੜਨਗੇ। ਅੱਗੇ ਵੱਡੇ ਝੋਟਿਆਂ ਦੇ ਵਿੱਚ ਮੁਕਾਬਲਾ ਜਿਹੜੇ ਇਹਨਾਂ ਦੇ ਜੇਤੂ ਹੋਣਗੇ ਪਹਿਲੇ, ਦੂਜੇ, ਤੀਜੇ ਨੰਬਰ ਵਾਲੇ, ਉਹ ਵੱਡੇ ਝੋਟਿਆਂ 'ਚ ਕੰਪੀਟੀਸ਼ਨ ਨਹੀਂ ਲੜਨਗੇ। ਚਾਰ ਦੰਦ ਵਾਲਾ ਕੋਈ ਕੋਈ ਹੈ ਰਹਿੰਦਾ ਤਾਂ ਆ ਜਾਓ, ਆ ਜਾਓ, ਹੌਲੀ ਹੌਲੀ ਆਈ ਜਾਂਦੇ ਆ, ਛੇਤੀ ਆਓ।
ਬੜਾ ਬੇਸਬਰੀ ਨਾਲ ਇੰਤਜ਼ਾਰ ਦਰਸ਼ਕਾਂ ਦੇ ਵਿੱਚ ਹੋ ਰਿਹਾ ਹੈ ਕਿ ਕਦੋਂ ਜੱਜ ਸਾਹਿਬ ਜਿਹੜੇ ਫੈਸਲੇ ਅਨਾਉਂਸ ਕਰਨਗੇ। ਦੇਖੋ ਕਿਹੜੇ ਬਾਜੀ ਮਾਰਦੇ ਨੇ। ਇੱਕ ਤੋਂ ਇੱਕ ਸ਼ਾਨਦਾਰ ਜਿਹੜਾ ਖੀਰਿਆਂ ਦੇ ਵਿੱਚ ਤੁਹਾਨੂੰ ਇੱਥੇ ਕੱਟਾ ਦੇਖਣ ਨੂੰ ਮਿਲੂਗਾ। ਇਹ ਵੀ ਜਿਹੜੇ ਛਾਂਟੇ ਗਏ ਨੇ, ਸਿਰਫ ਛਾਂਟੇ ਹੋਏ ਨੇ, ਇਹਨਾਂ 'ਚੋਂ ਦੁਬਾਰੇ ਛਾਂਟੀ ਕਰਨੀ ਹੈ। ਤੁਸੀਂ ਦੇਖ ਸਕਦੇ ਹੋ, ਆਪਾਂ ਨੂੰ ਦੇਖਣ ਨੂੰ ਇੱਥੇ ਕੋਈ ਵੀ ਮਾੜਾ ਨਹੀਂ ਲੱਗਦਾ, ਇੱਕ ਤੋਂ ਇੱਕ ਸੋਹਣਾ।
ਹਾਂਜੀ, चार दांत वाला, चार दांत का कटड़ा किसी के पास है तो जल्दी ले आओ रिंग में। चार दांत का कटड़ा।
किसी को समझ नहीं आया तो हिंदी में बोल रहे हैं, चार दांत का कटड़ा किसी के पास है तो रिंग में ले आओ जल्दी।
ਜੱਜ ਸਾਹਿਬ ਇਹੀ ਦੋ ਨਹੀਂ ਬਸ ਲਾਸਟ ਇੰਸਪੈਕਸ਼ਨ ਹੈ ਜਿਹੜੀ ਚਾਲੂ ਹੈ, ਬਸ ਆਹੀ ਰਹਿ ਗਏ ਤਿੰਨ ਚੈੱਕ ਕਰਨ ਵਾਲੇ।
ਐਂ ਹੈਗੀ। ਕੀ ਨਾਮ ਆ ਬਈ ਆਪਣੇ ਜੱਟ?
Deep Cheema ਬੀਬੀ ਕੱਤੀ ਵੀਰੇ, ਇਹ ਆਲਮਪੁਰ ਪਿੰਡ ਵਾਲਾ।
ਕਿੱਥੋਂ ਆ ਗਏ? ਠੀਕ।
ਹੂੰ ਮੂਰਾ ਦੇ ਵਿੱਚ ਮੁਕਾਬਲੇ ਬੜੇ ਫਸਦੇ ਨੇ ਹਰੇਕ ਦੇ ਵਿੱਚ ਹੀ ਨਾ।
ਇੱਧਰ ਜ਼ਿਆਦਾ ਟਾਈਮ ਲੱਗਦਾ,
ਹਾਂ, ਉਧਰ ਗਿਣਤੀ ਘੱਟ ਹੁੰਦੀ ਹੈ, ਇਤਰਾਜ਼ ਵੀ ਸਭ ਤੋਂ ਵੱਧ ਇਹ ਮੁਕਾਬਲਿਆਂ 'ਚ ਲੱਗਦੇ ਨੇ।
ਉਹ ਗਿਣਮਾ ਜਿਹਾ ਹੁੰਦਾ ਜੀ ਇਹਦੇ ਜ਼ਿਆਦਾ।
ਹਾਂ, ਹਾਰ ਸਵੀਕਾਰ ਕਿਸੇ ਨੂੰ ਵੀ ਨਹੀਂ ਹੁੰਦੀ। ਫਿਰ ਅਗਲਾ ਕਹਿੰਦਾ ਮੈਨੂੰ ਕਾਰਨ ਦੱਸੋ ਕਿਉਂ ਕੱਢਿਆ। ਇੱਕ ਤੋਂ ਇੱਕ ਚੜ੍ਹਦੇ ਤੇ ਚੜ੍ਹਦਾ ਰਿਹਾ।
ਇੱਧਰ ਵੀ ਬਹੁਤ ਮਿਹਨਤ ਲਾਈ ਇਹਨਾਂ ਨੇ।
ਹਾਂ, ਜੱਜਮੈਂਟ ਰਿਕਾਰਡ ਹੋ ਚੁੱਕੀ ਹੈ, ਬਸ ਅਨਾਉਂਸ ਕਰਨੀ ਬਾਕੀ ਹੈ। ਜੱਜ ਸਾਹਿਬ ਆਪਸ ਦੇ ਵਿੱਚ ਜਿਹੜਾ ਕੋਈ
ਥੋੜਾ ਖਾਲੀ ਕਰ ਦੋਗੇ ਮੇਰਾ ਲੱਗ ਚੇਅਰ ਚਾਹੀਦੀ ਹੈ ਦੋ।
ਨੰਬਰ ਲੱਗ ਚੁੱਕੇ ਨੇ, ਨੰਬਰ ਜੋੜਨ ਜੱਜ ਸਾਹਿਬ ਗਏ ਨੇ, ਕਿਉਂਕਿ ਇੱਥੇ ਦਰਸ਼ਕਾਂ ਦੀ ਭੀੜ ਬਹੁਤ ਜ਼ਿਆਦਾ ਹੋ ਚੁੱਕੀ ਹੈ। ਭੀੜ ਜ਼ਿਆਦਾ ਹੋਣ ਕਾਰਨ ਜੱਜ ਸਾਹਿਬ ਨੂੰ ਸਾਈਡ ਤੇ ਜਾਣਾ ਪੈ ਗਿਆ ਨੰਬਰ ਲਾਉਣ ਕੱਟਿਆਂ ਦੇ, ਵੀ ਕਿਹੜੇ ਨੂੰ ਕਿਹੜਾ ਸਥਾਨ ਦੇਣਾ। ਸੋ ਵੇਟ ਕਰਨੀ ਪਊਗੀ ਦੋਸਤੋ, ਮੈਚ ਫਸਮਾ ਹੈ। ਮੋਹਰਾ ਦੇ ਮੁਕਾਬਲਿਆਂ ਦੇ ਵਿੱਚ ਆਪਾਂ ਪਹਿਲਾਂ ਵੀ ਦੇਖਦੇ ਰਹੇ ਹਾਂ, ਮੈਚ ਫਸਮੀ ਹੁੰਦੇ ਰਹੇ ਨੇ, ਕਿਉਂਕਿ ਜਾਨਵਰ ਸ਼ਾਨਦਾਰ ਆਉਂਦੇ ਨੇ, ਹਾਰ ਸਵੀਕਾਰ ਕਰਨ ਨੂੰ ਇੱਥੇ ਕੋਈ ਵੀ ਨਹੀਂ ਤਿਆਰ।
ਚਾਰ ਦੰਦ ਦਾ ਕੱਟਾ ਜੇ ਕੋਈ ਹੈਗਾ ਤਾਂ ਕੋਈ ਲਿਆਓ ਹਿੰਮਤ ਨਾਲ, ਤਿੰਨ ਚਾਰ ਜਣੇ ਤਾਂ ਆ ਗਏ ਹੋਰ।
ਵੈਸੇ ਇਹਨਾਂ ਦੀ ਜੱਜਮੈਂਟ ਹੋ ਚੁੱਕੀ ਹੈ, ਤਾਂ ਸਭ ਨੂੰ ਥੋੜ੍ਹਾ ਜਿਹਾ ਸਾਈਡ ਤੇ ਜਾਣਾ ਪੈ ਗਿਆ ਕਿਉਂਕਿ ਇਕੱਠ ਬਹੁਤ ਹੈ। ਜਿੱਥੇ ਬਹਿ ਕੇ ਜੱਜਮੈਂਟ ਕਰਨੀ ਸੀ, ਨੰਬਰ ਲਾਉਣੇ ਸੀ, ਪੋਜੀਸ਼ਨਾਂ ਕੱਢਣੀਆਂ ਸੀ, ਉੱਥੇ ਤੁਸੀਂ ਦਰਸ਼ਕਾਂ ਦੀ ਭੀੜ ਦੇਖ ਸਕਦੇ ਹੋ। ਸੋ ਜੱਜ ਸਾਹਿਬ ਨੇ ਤਾਂ ਇੱਥੋਂ ਸਾਈਡ ਤੇ ਜਾਣਾ ਹੀ ਬਿਹਤਰ ਸਮਝਿਆ ਵੀ ਕਿਤੇ ਪਹਿਲਾਂ ਹੀ ਨਾ ਰੌਲਾ ਪੈ ਜੇ।
ਦੇਖੋ ਕਿੱਡੇ ਕਿੱਡੇ ਸ਼ਾਨਦਾਰ ਖੀਰਿਆਂ ਦੇ ਵਿੱਚ ਨੇ ਇਹ ਦੋਸਤੋ, ਖੀਰਿਆਂ ਦੇ ਵਿੱਚ ਕਿੱਡੇ ਕਿੱਡੇ ਕੱਦ ਕਾਠੀਆਂ। ਲਗਭਗ ਮੈਨੂੰ ਲੱਗਦਾ ਸਾਰੀ ਇਹ ਰਿਕਾਰਡਾਂ ਵਾਲੇ ਜਿਹੜੇ ਇੱਥੇ ਕੱਟੇ ਨੇ, ਨਾਮੀ ਬੁੱਲਾਂ ਦੇ ਜਿਹੜੇ ਕੱਟੇ ਨੇ ਇਹ ਅੱਗੇ ਮਾਂ ਪਿਓ ਦੇ ਘੈਂਟ ਰਿਕਾਰਡ ਵਾਲੇ ਕੱਟੇ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ। ਹਰਿਆਣੇ ਦੇ ਵੀ ਇੱਥੇ ਵੀਰ ਪਹੁੰਚੇ ਹੋਏ ਨੇ।
ਪਤਾ ਹੀ ਲੱਗਦਾ ਵੀ ਕਿਹੜਾ ਜਿੱਤਿਆ ਕਿਹੜਾ ਹਾਰਿਆ।
ਰਿਜ਼ਲਟ ਅਨਾਉਂਸ ਕਰਨ ਚ ਹਜੇ ਬਸ ਥੋੜ੍ਹੀ ਜਿਹੀ ਵੇਟ ਕਰਨੀ ਪਊ, ਜੱਜ ਸਾਹਿਬ ਰਿਜ਼ਲਟ ਲਿਖਣ ਗਏ ਨੇ, ਦੋ ਚਾਰ ਮਿੰਟਾਂ 'ਚ ਰਿਜ਼ਲਟ ਅਨਾਉਂਸ ਕਰ ਦਿੱਤਾ ਜਾਊਗਾ। ਦਿਲ ਧੱਕ ਧੱਕ ਕਰ ਰਹੇ ਨੇ ਬਾਈ ਦਰਸ਼ਕਾਂ ਦੇ, ਤੇ ਉਸ ਤੋਂ ਵੱਧ ਇਹਨਾਂ ਦੇ ਮਾਲਕਾਂ ਦੇ ਕੋਈ ਭੰਗੜੇ ਪਾਉਂਦੇ ਜਾਣਗੇ। ਨਿਰਾਸ਼ਾ ਦਾ ਮਾਹੌਲ ਵੀ ਹੁੰਦਾ ਹੈ, ਪਰ ਇਹਨਾਂ ਦੇ ਵਿੱਚੋਂ ਵੀ ਜਿਹੜੇ ਨਹੀਂ ਵੀ ਪੋਜੀਸ਼ਨਾਂ ਤੇ ਆਉਂਦੇ ਜਾਂ ਚਾਰ ਪੰਜ ਨੰਬਰਾਂ ਤੇ ਅਗਲੇ ਨੰਬਰਾਂ ਤੇ ਆਉਂਦੇ ਨੇ, ਉਹਨਾਂ ਨੂੰ ਵੀ ਆਪਾਂ ਇਹ ਨਹੀਂ ਹਾਰੇ ਹੋਏ ਨਹੀਂ ਕਹਿ ਸਕਦੇ, ਕਿਉਂਕਿ ਸਾਰੇ ਜਾਨਵਰ ਇੱਥੇ ਸ਼ਾਨਦਾਰ ਨੇ ਰਿਕਾਰਡ ਵਾਲੇ। ਪੋਜੀਸ਼ਨ ਤੇ ਤਾਂ ਚਲੋ ਕਿਸੇ ਨਾ ਕਿਸੇ ਨੇ ਆਉਣਾ ਹੀ ਹੈ, ਪਰ ਕਿਸੇ ਨੂੰ ਅਗਲੇ ਨੰਬਰਾਂ ਵਾਲੇ ਨੂੰ ਵੀ ਤੁਸੀਂ ਘੱਟ ਨਹੀਂ ਕਹਿ ਸਕਦੇ। ਕਿਉਂ ਆ ਬਾਈ, ਜੱਜਮੈਂਟ ਕਰਨੀ ਤਾਂ ਉਰੇ ਬਹੁਤ ਔਖੀ ਇੰਨੇ ਸੋਹਣੇ ਜਾਨਵਰਾਂ ਚ ਨਾ ਜੀ। ਜੱਜ ਸਾਹਿਬ ਵਾਸਤੇ ਵੀ ਇੱਕ ਮਸਲਾ ਬਣ ਜਾਂਦਾ ਵੀ ਨਾ, ਵੀ ਜਿਨ੍ਹਾਂ ਨੂੰ ਆਪਾਂ ਕੱਢਾਂਗੇ ਉਹਨਾਂ ਨੂੰ ਕੀ ਜਵਾਬ ਦੇਵਾਂਗੇ, ਇਤਰਾਜ਼ ਵੀ ਲੱਗਦੇ ਨੇ।
ਉਹ ਉੱਪਰ ਵਾਲੇ ਦੀ ਹੱਥ ਆਈ, ਜੋ ਪਰਮਾਤਮਾ ਨੇ ਲਿਖਿਆ।
ਬਿਲਕੁਲ ਉੱਪਰ ਵਾਲੇ ਹੱਥ ਹੈ, ਹਾਂਜੀ, ਕਿਹਦੇ ਮੱਥੇ ਤੇ ਫੁੱਲ ਲੱਗਣਾ ਤੇ ਉਹਦਾ ਮੁੱਲ ਪੈਣਾ, ਅੱਜ ਲੱਖਾਂ ਦਾ ਹੋ ਕੇ ਜਾਣਾ ਇੱਥੋਂ। ਇਹ ਆਪਣੇ ਵਾਲੇ ਬੁੱਲ ਦਾ ਬੱਚਾ ਹੈ ਜਿਹੜਾ ਉਹ ਇਹ ਕਿਹੜੇ ਦਾ? ਅੱਛਾ, ਸ਼ਾਨਦਾਰ ਹੈ ਨਾ ਵੀ ਘਟਨਾ। ਹੂੰ ਕਿਸਮਤਾਂ ਕਾਪੀ ਤੇ ਲਿਖੀਆਂ ਜਾ ਰਹੀਆਂ ਨੇ।
ਹੈਲੋ, ਚਾਰ ਦੰਦ ਦੇ ਵਿੱਚ ਜੇ ਕੋਈ ਬੁੱਲ ਐਂਟਰ ਕਰਨ ਕਨੀ ਰਹਿੰਦਾ ਤਾਂ ਉਹ ਜਲਦੀ ਸਟੇਜ ਦੇ ਖੱਬੇ ਪਾਸੇ ਲਿਆਓ ਜੀ। ਚਾਰ ਦੰਦ ਕੱਢਣਾ ਕਿਸੇ ਦਾ ਰਹਿਤਾ ਤਾਂ ਜਲਦੀ ਲਿਆਓ।
ਹਿੰਦੀ ਪੰਜਾਬੀ ਮਿਕਸ ਕਰਕੇ
ਜਗਜੀਤ ਡਾਕਟਰ ਜੀ ਸਟੇਜ ਤੇ ਪਹੁੰਚੇ।
ਸ਼ਾਨਦਾਰ ਪਰਫਾਰਮੈਂਸ ਦਿੰਦੇ ਹੋਏ।
ਚਾਰ ਦੰਦ ਦਾ ਕੱਢਣਾ।
ਸਾਡੇ ਬੁਲਾਰੇ। ਬੇਸਬਰੀ ਬਹੁਤ ਹੈ ਦਰਸ਼ਕਾਂ ਦੇ ਵਿੱਚ,
हाँ भाई दिल्ली।
ਤੁਸੀਂ ਦੇਖ ਸਕਦੇ ਹੋ।
हाँ जी भाई,
ਜੱਜਾਂ ਦੀ ਸੀਟ ਤਾਂ ਰੋਕ ਲਈ, ਉਹ ਵਿਚਾਰੇ ਰਿਜ਼ਲਟ ਲਿਖਣ ਪਰਾਂ ਗਏ ਨੇ ਕਿ ਉਰੇ ਤਾਂ ਫਿਰ ਉਰੇ ਤਾਂ ਹਾਂ ਸੀਕ੍ਰੇਟ ਹੈ ਨਹੀਂ ਸੀ, ਫਿਰ ਉਹ ਸਾਈਡ ਤੇ ਗਏ ਨੇ।
जल्दी ले आओ, जो कोई चार दांत का तकड़ा रहता है किसी का।
ਮੁਰਾ ਦੇ ਵਿੱਚ ਤਾਂ ਹੁੰਦਾ ਹੀ ਆ ਰੌਲਾ, ਤਾਂ ਮੁਕਾਬਲਾ ਫਸਮ ਕੰਪੀਟੀਸ਼ਨ ਮੁਰਾ ਦਾ ਜ਼ਿਆਦਾ ਆ। ਹਾਂ, ਕਿਉਂਕਿ ਜਾਨਵਰ ਸਾਰੀ ਸਿਰਾ ਤੋਂ ਸਿਰਾ ਨੇ। ਅਸੀਂ ਬਾਈ ਜੀ live ਸ਼ੁਰੂ ਕੀਤਾ ਸੀ ਵੀ ਚਲੋ ਜਮਾ ਟਾਈਮ ਜਿਹਾ ਆ ਗਿਆ ਰਿਜ਼ਲਟ ਅਨਾਉਂਸ ਕਰਨ ਦਾ, ਵੀ ਤੁਹਾਨੂੰ ਰਿਜ਼ਲਟ ਦਿਖਾਵਾਂਗੇ, ਦਰਸ਼ਕਾਂ ਦਾ ਟਾਈਮ ਵੇਸਟ ਨਾ ਕਰੀਏ ਆਪਾਂ।
चार दांत में जो किसी के पास कोई टुकड़ा है तो जल्दी रिंग में ले आओ।
ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਵੀ ਲਗਭਗ ਸਤਾਰਾਂ ਮਿੰਟ ਹੋ ਗਏ, ਕੰਮ ਪੂਰਾ ਫਸਿਆ ਹੋਇਆ। ਹਜੇ ਜਦੋਂ ਰਿਜ਼ਲਟ ਬੋਲਣਾ ਉਦੋਂ ਵੀ ਇੱਥੇ ਐ ਨਹੀਂ ਪਤਾ ਵੀ ਕੋਈ ਤਕਰਾਰਬਾਜ਼ੀ ਹੋ ਜੇ, ਕੰਮ ਫਸ ਜੇ। ਇਸ ਕਰਕੇ ਜੱਜ ਸਾਹਿਬ ਨੇ ਸਾਈਡ ਤੇ ਜਾ ਕੇ ਰਿਜ਼ਲਟ ਜਿਹੜਾ
ਅੱਜ ਦੇ ਦਿਨ ਦਾ ਇਹ ਲਾਸਟ ਮੁਕਾਬਲਾ ਚੱਲ ਰਿਹਾ ਚਾਰ ਦੰਦ ਦਾ, ਚਾਰ दांत का कटड़े का ਜਿਹੜਾ मुकाबला चल रहा है।
ਬਣਾਉਣਾ ਬਿਹਤਰ ਸਮਝਿਆ ਵੀ ਲਿਖ ਕੇ ਲਿਆ ਕੇ ਅਨਾਉਂਸ ਹੀ ਕਰ ਦਈਏ,
तो देखो चार दांत के कटड़े की हाइट देखो कितनी है।
ਕਿਉਂਕਿ ਜਿਹੜੇ ਕੱਢੇ ਜਾਂਦੇ ਨੇ ਨਾ ਮੁਕਾਬਲੇ ਦੇ ਵਿੱਚੋਂ ਬੱਚੇ,
ਹਾਥੀ ਹਾਥੀਆਂ ਵਰਗੇ ਝੋਟੇ ਨੇ।
ਫਿਰ ਮਾਲਕ ਪੁੱਛਦੇ ਨੇ ਕਿਉਂ ਕੱਢਿਆ ਸਾਡਾ, ਕਿਉਂ ਕੱਢਿਆ ਸਾਡਾ।
ਲਿਆਓ ਵੀ ਚਾਰ ਦੰਦ ਵਾਲੇ ਕੱਟੇ,
ਓਏ
ਇੱਧਰ ਹੀ ਲਾ ਲਓ ਬਈ, ਇੱਧਰ ਇੱਥੇ ਤੋਂ ਸ਼ੁਰੂ ਕਰਕੇ ਜੱਜਮੈਂਟ ਇੱਧਰ ਲਾ ਲਓ ਵੀਰੇ, ਹੁਣ ਆਏ ਹੋ ਵੀ ਇੱਥੇ ਲਾ ਲਓ ਜੀ।
ਉਹਦਾ ਸਿਰੇ ਲਾਓ, ਸਾਹਮਣੇ ਕਿਹੜਾ ਸੌਖੇ ਨੇ ਇਹ। ਜਿਉਂ-ਜਿਉਂ ਰਿਜ਼ਲਟ ਲੇਟ ਹੋਈ ਜਾਂਦਾ ਹੈ, ਦਰਸ਼ਕਾਂ ਦੀ ਬੇਸਬਰੀ ਹੈ ਵੱਧਦੀ ਤੁਰੀ ਜਾਂਦੀ ਹੈ।
नहीं, फर्स्ट लग रहा अपना फर्स्ट
ਹੈਂ, ਕੋਈ ਕੁਛ ਨਹੀਂ ਕਹਿ ਸਕਦੇ, ਸਾਰੇ ਹੀ ਚੰਗੇ ਲੱਗਦੇ ਹੁੰਦੇ ਹੈਂ। ਤੈਨੂੰ ਕੀ ਲੱਗਦਾ ਤੁਹਾਡਾ ਰਿਜ਼ਲਟ ਵੱਧਦਾ ਹੈ?
है।
ਤੁਹਾਡੇ ਕੋਲੇ आपके पास नामी bull है बहुत ज्यादा, आपकी जजमेंट ज्यादा है।
हरियाणा।
तुम्हारे भी खुद हरियाणा में तो तुम्हें कौन सा लग रहा है?
ये लाउन जी।
ये खड़ा है जो, हाँ, लंबाई
लंबाई भी रीढ़ की हड्डी में ले देनी है।
टेस्टिकल का तुम्हें कैसे लग रहा है इसका?
टेस्टिकल साफ सुथरा टेस्टिकल है।
सही है।
ਚਲੋ ਆਪਕੀ ਜੱਜਮੈਂਟ ਨੋਟ ਕਰਤੇ हैं। ਬਾਈ ਇੱਕ ਹਰਿਆਣੇ ਨਾਲ ਗੱਲ ਹੋਈ ਸੀ, ਕਹਿੰਦਾ ਤੁਹਾਨੂੰ ਕਿਹੜਾ ਲੱਗ ਰਿਹਾ ਹੈ? ਬਾਈ ਕਹਿੰਦਾ ਮੇਰੀ ਜੱਜਮੈਂਟ ਆ ਵੀ ਆਹ ਕੱਟਾ ਫਸਟ ਆਉਣਾ ਚਾਹੀਦਾ। ਸੋ ਦੇਖਦੇ ਹਾਂ। ਇਹ ਜਿਹੜੇ ਵੀਰ ਨਾਲ ਆਪਣੀ ਗੱਲ ਹੋਈ ਸੀ, ਇਹਦੇ ਕੋਲੇ ਇਹਨਾਂ ਨੇ ਨਾ ਕੋਟੜੇ ਮੇਲੇ ਤੇ ਇੱਕ ਰਿਟਾਇਰ ਵੀ ਕੀਤਾ ਹੈ ਸਾਹ ਨੂੰ, ਲਗਾਤਾਰ ਕਈ ਮੇਲਿਆਂ ਦਾ ਜੇਤੂ ਸੀ। ਉਸ ਵੀਰ ਦੀ ਜੱਜਮੈਂਟ ਹੈ ਵੀ ਆਹ ਕੱਟਾ ਫਸਟ ਆਉਣਾ ਚਾਹੀਦਾ। ਚਲੋ ਆਪਾਂ ਕਹਿੰਦੇ ਫਸਟ ਹੀ ਦਾ ਸੈਕੰਡ। ਲੰਬਾਈ ਲੰਬੂਈ ਬਹੁਤ ਹੈ ਇਹਦੀ। ਜੇ ਹੁਣ ਤੁਸੀਂ ਦੇਖੋ ਦੋਸਤੋ, ਇਹਦੀ ਪੂੰਛ ਦੇ ਇੱਕ ਵੀ ਵਾਲ ਚਿੱਟਾ ਨਹੀਂ, ਜੈਡ ਬਲੈਕ ਸੇਮ ਲਵਾਈਆਂ ਲੰਬੂਈਆਂ। ਇਹ ਉਹ ਤੋਂ ਵੀ ਸੋਹਣਾ। ਮੈਂ ਚੜਿਆ ਪਿਆ ਨਾ
ਹੋਰ ਯਾਰ, ਹੋਰ।
ਹੈ ਕੱਟਾ ਬਹੁਤ ਸੋਹਣਾ ਨਾ ਵੀ ਤੁਹਾਡਾ ਇਹ।
ਹਾਂ, ਇਹ ਵੀਰਵਾਲ ਤੋਂ ਹੈ ਬਈ।
ਕਿਹੜੇ ਪਿੰਡੋਂ ਆਏ ਹੋ ਬਾਈ? ਵੀਰੋਵਾਲ ਤੋਂ। ਪਹਿਲਾਂ ਵੀ ਆਏ ਹੋ ਕਿਸੇ ਮੁਕਾਬਲੇ 'ਚ?
ਹਾਂ, ਆਏ ਬਈ ਸੱਤੀ।
ਪਹਿਲਾਂ ਵੀ ਕਿਸੇ ਮੁਕਾਬਲੇ 'ਚ ਆਉਂਦੇ ਹੋ ਬਾਈ ਤੁਸੀਂ? ਇਹ ਕਿਸੇ ਪਹਿਲਾਂ ਵੀ ਜੇਤੂ ਹੈ ਕਿਤੋਂ?
ਹਾਂ, ਜਗਰਾਵਾਂ ਤੋਂ ਸਾਈਕਲ।
ਇਹ ਕੱਟਾ ਸ਼ਾਨਦਾਰ ਹੈ, ਮੈਂ ਉਹੀ ਚੀਜ਼ ਦੇਖ ਰਿਹਾ ਸੀ। ਹੂੰ
ਹੁਣ ਵੀ ਸ਼ਾਨਦਾਰ ਜੀ ਖੜਾ ਹੈ ਜੀ।
ਸ਼ਾਨਦਾਰ। ਉਰੇ ਇਹ ਦਾ ਜੱਜ ਹੁਣ ਕਿਹੜੇ ਨੂੰ ਘੱਟ ਕਹੇਗਾ ਉਰੇ ਹਨਾ, ਕੋਈ ਵੀ ਨਹੀਂ ਲੱਗਦਾ, ਸਾਰੇ ਹੀ ਨਗੀਨੇ ਆ ਬਾਈ।
ਸਾਰੇ ਨਹੀਂ।
ਮੈਂ ਤਾਂ ਐ ਕਹਣਾ ਜਿਹੜੇ ਪੋਜੀਸ਼ਨਾਂ ਤੋਂ ਰਹਿ ਵੀ ਜਾਂਦੇ ਨੇ, ਉਹਨਾਂ ਨੂੰ ਵੀ ਆਪਾਂ ਹਾਰੇ ਹੋਏ ਨਹੀਂ ਮੰਨ ਸਕਦੇ ਉਰੋਂ,
ਇਹਦਾ ਬਈ ਤੂੰ ਤਾਂ ਜਿਹੜੇ ਹੁਣ ਪੰਦਰਾਂ ਰਹਿ ਗਏ, ਜਿੱਤੇ ਹੀ ਮੰਨ।
ਜਿੱਤੇ ਹੀ ਮੰਨੇ ਆ, ਜਮਾ ਕਰੀਮ ਹੈ ਇਹ।
ਹੁਣ ਇਹਨਾਂ ਚ ਤਾਂ ਅਕਸਰ ਇਹਨਾਂ ਨੇ ਕੱਢਣੇ ਹੀ ਆ।
ਸੈਕਿੰਡ ਗਿਆਰਾਂ ਬਾਹਠ,
ਲਓ ਜੀ, ਫਸਟ ਤਿੰਨ ਸੌ ਪੈਂਤੀ।
ਗਿਆਰਾਂ ਬਾਹਠ, ਗਿਆਰਾਂ ਬਾਹਠ। ਆਹ ਲੈਣ ਬਾਈ ਲਾ ਲਿਓ ਬਈ। ਦੋ ਸੌ ਦੋ ਸੌ ਤਰੇਹਠ, ਤੀਸਰਾ ਦੋ ਸੌ ਤਰੇਹਠ, ਚੌਥਾ ਤਿੰਨ ਸੌ ਇਕਾਹਠ, ਚੌਥਾ ਨੰਬਰ ਤਿੰਨ ਸੌ ਇਕਾਹਠ, ਪੰਜਵਾਂ ਨੰਬਰ ਗਿਆਰਾਂ ਚੁਹੱਤਰ, ਪੰਜਵਾਂ ਨੰਬਰ ਗਿਆਰਾਂ ਚੁਹੱਤਰ, ਛੇਵਾਂ ਨੰਬਰ ਹੈਗਾ ਜੀ ਚਾਰ ਸੌ ਚੌਦਾਂ, ਛੇਵਾਂ ਨੰਬਰ ਚਾਰ ਸੌ ਚੌਦਾਂ,
ਦੋਸਤੋ, ਆਪਾਂ ਜੇਤੂਆਂ ਦੀ ਨਾ ਵੀਡੀਓ ਪਾਵਾਂਗੇ
ਸੱਤਵਾਂ ਨੰਬਰ ਹੈਗਾ ਇੱਕ ਸੌ ਇਕਾਹਠ,
ਸਾਡਾ ਚੈਨਲ Deep Cheema ਪੀਬੀ ਇਕੱਤੀ ਤੇ। ਖੀਰੀਆਂ ਦੇ ਮੁਕਾਬਲੇ ਦੇ ਵਿੱਚੋਂ ਹੁਣੀ ਆਪਾਂ ਵੀਡੀਓ ਜਿਹੜੇ ਜੇਤੂ ਰਹੇ ਨੇ ਇਹਨਾਂ ਵਿੱਚੋਂ ਬਣਾ ਕੇ ਸਾਡੇ ਚੈਨਲ ਦੇ ਉੱਤੇ ਪਾਵਾਂਗੇ, ਤੁਸੀਂ ਉੱਤੇ ਦੇਖ ਸਕਦੇ ਹੋ, ਕਿਉਂਕਿ live ਕਾਫੀ ਲੰਬਾ ਹੋ ਗਿਆ ਬਾਈ।
ਸੱਤਵਾਂ ਨੰਬਰ ਇੱਕ ਸੌ ਇਕਾਹਠ, ਅੱਠਵਾਂ ਨੰਬਰ ਇੱਕ ਸੌ ਇਕਤਾਲੀ, ਨੌਵਾਂ ਨੰਬਰ ਦੋ ਸੌ ਛਪੰਜਾ।
ਸੋ ਜਰੂਰ ਸਾਡੇ ਚੈਨਲ ਤੇ ਤੁਸੀਂ ਦੇਖਿਓ। ਹੁਣੀ ਅਸੀਂ ਸ਼ੂਟ ਕਰਦੇ ਹਾਂ ਵੀਡੀਓ ਜਿਹੜੇ ਪੋਜੀਸ਼ਨਾਂ ਤੇ ਆਏ ਨੇ।
ਇੱਕ ਵਾਰੀ ਫਿਰ ਹੋ ਗਿਆ ਜੀ। ਫਸਟ ਨੰਬਰ
Deep Cheema ਪੀਬੀ ਇਕੱਤੀ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ YouTube channel ਤੇ
ਸੈਕਿੰਡ ਨੰਬਰ।
ਵੀਡੀਓ ਬਣਾਉਣੇ ਹੁੰਦਾ।